ਇਹ ਗੱਲ ਕਹਿਣ 'ਚ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਵੀ ਪਹਿਲਾ ਸਮਾਗਮ ਹੈ ਪੰਜਾਬ ਤੋਂ ਬਾਹਰ ਜਿਹੜਾ ਕੀਤਾ ਅਤੇ ਸਾਨੂੰ ਇਹ ਲੱਗਾ ਨਹੀਂ ਵੀ ਪੰਜਾਬ ਤੋਂ ਬਾਹਰ ਆਏ ਹਾਂ। ਜਿੰਨਾ ਜੋਸ਼, ਜਿੰਨਾ ਉਤਸ਼ਾਹ ਨੌਜਵਾਨਾਂ 'ਚ, ਭੈਣਾਂ 'ਚ, ਬੀਬੀਆਂ 'ਚ, ਬੱਚਿਆਂ 'ਚ, ਬਜ਼ੁਰਗਾਂ 'ਚ ਹੈਗਾ, ਇੰਨਾ ਬਹੁਤ ਘੱਟ ਹੈ, ਸਗੋਂ ਪੰਜਾਬ 'ਚ ਵੀ ਘੱਟ ਗਿਆ। ਅੱਜ ਦਾ ਸਮਾਂ ਇੱਦਾਂ ਦਾ ਆ ਗਿਆ। ਕੁਝ ਗੱਲਾਂ ਭਾਈ ਸਾਹਿਬ ਨੇ ਕੀਤੀਆਂ ਜਿਨ੍ਹਾਂ ਨੂੰ ਮੈਂ ਅੱਗੇ ਤੋਰਨਾ ਕਿ ਕੌਮ ਦੀ ਦਸ਼ਾ ਕੀ ਹੈ, ਕੌਮ 'ਤੇ ਗੁਲਾਮੀ ਕਿਉਂ ਹੈ ਅਤੇ ਗੁਲਾਮੀ ਤੋਂ ਆਜ਼ਾਦੀ ਕਿਉਂ ਚਾਹੀਦੀ ਹੈ, ਆਜ਼ਾਦੀ ਲੈਣੀ ਕਿਵੇਂ ਹੈ। ਜਿਹੜੀ ਇਹਨਾਂ ਘਟਨਾ ਦਾ ਜ਼ਿਕਰ ਕੀਤਾ ਹੈ ਵੀ ਇੱਕ ਸਿੱਖ ਬੀਬੀ ਜਿਹਦੇ ਨਾਲ ਬਲਾਤਕਾਰ ਕੀਤਾ ਗਿਆ, ਜਿਹਦੀ ਬੇਪਤੀ ਕੀਤੀ ਗਈ ਹੈ ਅਤੇ ਥਾਣੇ 'ਚ ਖੜ੍ਹ ਕੇ ਉਹਨੂੰ ਜਲੀਲ ਕੀਤਾ ਗਿਆ। ਇਹ ਕੋਈ ਪਹਿਲੀ ਘਟਨਾ ਨਹੀਂ ਵਾਪਰੀ ਸਿੱਖਾਂ ਦੀਆਂ ਬੱਚੀਆਂ ਦੇ ਨਾਲ। ਇਸ ਮੁਲਕ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀਆਂ ਹਜ਼ਾਰਾਂ ਬੀਬੀਆਂ ਭੈਣਾਂ ਦੀਆਂ ਲਗਾਤਾਰ ਦਿਨਾਂ ਦੇ ਵਿੱਚ ਬੇਪਤੀਆਂ ਹੋਈਆਂ, ਹਜ਼ਾਰਾਂ ਬੰਦਿਆਂ ਨੇ ਬੇਪਤੀਆਂ ਕੀਤੀਆਂ ਅਤੇ ਅਜੇ ਤੱਕ ਕਿਸੇ ਇੱਕ ਬੰਦੇ ਨੂੰ ਉਹਦੀ ਸਜ਼ਾ ਨਹੀਂ ਮਿਲੀ। ਸੋ ਆਪਾਂ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਐਂ ਲੱਗ ਸਕਦਾ ਵੀ ਯਾਰ ਇਹ ਕਿਸੇ ਪਾਪੀ ਦਾ ਕੰਮ ਹੈ, ਕਿਸੇ ਸਾਰੀ ਕੌਮ ਦਾ ਕੰਮ ਨਹੀਂ, ਆਪਾਂ ਸਾਰਿਆਂ ਨੂੰ ਦੋਸ਼ ਨਹੀਂ ਦੇਣਾ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਵੀ ਜਦੋਂ ਇਹੋ ਜਿਹਾ ਕੁਝ ਵਾਪਰਦਾ ਵਾ, ਸਾਰਿਆਂ ਨੂੰ ਸੱਪ ਕਿਉਂ ਸੁੰਘ ਜਾਂਦਾ? ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਜਦੋਂ ਕਿਸੇ ਕੌਮ 'ਤੇ ਜ਼ੁਲਮ ਹੁੰਦਾ ਹੈ, ਚਾਹੇ ਕਸ਼ਮੀਰੀਆਂ 'ਤੇ ਹੋਵੇ, ਚਾਹੇ ਹਿੰਦੂਆਂ 'ਤੇ ਹੋਵੇ ਜਾਂ ਕਿਸੇ 'ਤੇ ਵੀ ਹੋਵੇ, ਸਿੱਖ ਨਾਲ ਖੜ੍ਹਦੇ ਨੇ, ਆਵਾਜ਼ ਚੁੱਕਦੇ ਨੇ। ਜੇ ਜਨੇਊ ਜੰਜੂ ਖਤਰੇ 'ਚ ਆਇਆ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਲੀ ਜਾ ਕੇ ਸੀਸ ਕਟਾ ਕੇ ਆਪਣਾ ਅਤੇ ਧਰਮ ਦੀ ਰਾਖੀ ਕੀਤੀ ਹੈ। ਇਹ ਕਿਹਾ ਵੀ ਬੇਸ਼ੱਕ ਅਸੀਂ ਜਨੇਊ ਪਹਿਨਦੇ ਨਹੀਂ, ਨਾ ਪਹਿਨਣ ਦੇ ਹੱਕ 'ਚ ਹਾਂ, ਸਾਡੇ ਸਿਧਾਂਤ ਦੇ ਉਲਟ ਹੈ, ਪਰ ਧੱਕੇ ਨਾਲ ਕੋਈ ਕਿਸੇ ਦਾ ਜਨੇਊ ਨਾ ਲਾਵੇ, ਇਹ ਸਿੱਖੀ ਆਖਦੀ ਹੈ। ਪਰ ਜਿਨ੍ਹਾਂ ਦੀ ਖਾਤਰ ਜਨੇਊ ਲ ਜਨੇਊ ਦੀ ਖਾਤਰ ਸ਼ਹਾਦਤ ਦਿੱਤੀ, ਜਿਨ੍ਹਾਂ ਦਾ ਧਰਮ ਬਚਾਉਣ ਲਈ ਸ਼ਹਾਦਤ ਦਿੱਤੀ ਹੈ, ਉਹਨਾਂ ਦੇ ਪੁੱਤ ਪੋਤਰੇ ਦਸਵੇਂ ਪਾਤਸ਼ਾਹ ਦੇ ਉੱਤੇ ਫੌਜਾਂ ਲੈ ਕੇ ਚੜ੍ਹਦੇ ਰਹੇ। ਸੋ ਅਹਿਸਾਨ ਫਰਾਮੋਸ਼ੀ ਜਿਹੜੀ ਹੈ ਇਹ ਬੜੀ ਪੁਰਾਣੀ ਹੈ। ਮੇਰੀ ਆਦਤ ਨਹੀਂ ਮੈਂ ਵਲ ਵਲਿੰਗ ਪਾ ਕੇ ਗੱਲਾਂ ਕਰਾਂ ਅਤੇ ਮੈਂ ਕਹਾਂ ਵੀ ਨਹੀਂ ਜੀ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਆ, ਕੋਈ ਵਿੱਚੋਂ ਇੱਕ ਅੱਧਾ ਮਾੜਾ ਹੁੰਦਾ। ਪਰ ਜਿੱਦਣ ਦਿੱਲੀ 'ਚ ਸਿੱਖਾਂ ਦੀ ਨਸਲਕੁਸ਼ੀ ਹੁੰਦੀ ਹੈ, ਇੱਕ ਗੱਲ ਚੇਤਾ ਰੱਖੋ, ਹਜ਼ਾਰਾਂ ਸਿੱਖ ਮਾਰੇ ਗਏ ਨੇ, ਹਜ਼ਾਰਾਂ ਦੇ ਗਲਾਂ 'ਚ ਟਾਇਰ ਪਾਏ, ਹਜ਼ਾਰਾਂ ਬੇਪਤੀਆਂ ਹੋਈਆਂ, ਘਰ ਫੂਕੇ, ਕਾਰੋਬਾਰ ਤਬਾਹ ਕਰ ਦਿੱਤੇ ਤਿੰਨਾਂ ਦਿਨਾਂ ਦੇ ਵਿੱਚ। ਅਤੇ ਇੱਕ ਦੋ ਹਫ਼ਤੇ ਬਾਅਦ ਵੋਟਾਂ ਪੈਂਦੀਆਂ ਅਤੇ ਪੂਰੇ ਹਿੰਦੁਸਤਾਨ ਦੇ ਵਿੱਚ ਰਾਜੀਵ ਗਾਂਧੀ ਨੂੰ ਇੰਨੀ ਕੁ ਵੋਟ ਪੈ ਜਾਂਦੀ ਹੈ ਜਿਹੜੀ ਇਤਿਹਾਸ 'ਚ ਅਜੇ ਤੱਕ ਮੋਦੀ ਨੂੰ ਵੀ ਨਹੀਂ ਪਈ ਅਤੇ ਨਾ ਕਿਸੇ ਹੋਰ ਬੰਦੇ ਨੂੰ ਪਈ। ਸੋ ਇਹਦਾ ਅਰਥ ਇਹ ਹੈ ਵੀ ਜਦੋਂ ਸਿੱਖਾਂ ਨੂੰ ਕੁੱਟ ਪੈਂਦੀ ਹੈ, ਉਦੋਂ ਬਹੁ ਗਿਣਤੀ ਖੁਸ਼ ਹੋ ਕੇ ਠਹਾਕੇ ਮਾਰਦੀ ਹੈ ਵੀ ਚੰਗਾ ਹੋਇਆ ਸਿੱਖਾਂ ਨੂੰ ਕੁੱਟ ਪਈ। ਜਦੋਂ ਸਿੱਖ ਦੀ ਪੱਗ ਲੱਥਦੀ ਹੈ ਤੇ ਉਦੋਂ ਅੰਦਰੋਂ ਅੰਦਰੀ ਸਾਰਿਆਂ ਨੂੰ ਖੁਸ਼ੀ ਹੋਣ ਲੱਗ ਪੈਂਦੀ ਵੀ ਚੰਗਾ ਹੋਇਆ ਸਿੱਖ ਦੀ ਪੱਗ ਲੱਥੀ। ਸੋ ਇਹ ਮੰਨ ਲਓ ਆਪਣੇ ਮ- ਦਿਮਾਗ ਦੇ ਵਿੱਚ, ਤੁਸੀਂ ਸੌ ਸਰਬੱਤ ਦੇ ਭਲੇ ਦੀਆਂ ਗੱਲਾਂ ਕਰੀ ਜਾਓ, ਤੁਸੀਂ ਥਾਵਾਂ ਥਾਵਾਂ 'ਤੇ ਲੰਗਰ ਲਾਓ, ਸਾਡਾ ਸਿਧਾਂਤ ਲਾਉਣੇ ਨੇ, ਤੁਸੀਂ ਲੋਕਾਂ ਦੀਆਂ ਤੀਹ ਤੀਹ ਹਜ਼ਾਰ ਕੁੜੀਆਂ ਛੁਡਾ ਕੇ ਲੈ ਕੇ ਆਓ ਇੱਕੇ ਦਿਨ ਚ ਅਫਗਾਨਿਸਤਾਨ ਗਜਨੀ ਦੇ ਬਾਜ਼ਾਰਾਂ ਚੋਂ, ਪਰ ਜਿੱਦਣ ਅਗਲਿਆਂ ਦਾ ਦਾਅ ਲੱਗਾ ਤੁਹਾਡੀਆਂ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕਰਨ ਲੱਗਿਆ ਪੰਜ ਮਿੰਟ ਨਹੀਂ ਲਾਉਣੇ ਉਹਨਾਂ ਨੂੰ। ਕਮੀ ਕਿੱਥੇ ਹੈ? ਕਮੀ ਸਾਡੇ ਅੰਦਰ ਇਹ ਆ ਗਈ ਹੈ ਵੀ ਅਸੀਂ ਕੌਮ ਪ੍ਰਸਤ ਨਹੀਂ ਰਹੇ। ਅਸੀਂ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਇੰਨਾ ਵਿਗਾੜ ਕੇ ਪੇਸ਼ ਕੀਤਾ ਵੀ ਸ਼ਾਇਦ ਸਿੱਖਾਂ ਦਾ ਕੰਮ ਹੈ ਵੀ ਸੇਵਾ ਕਰੀ ਜਾਣੀ, ਛਿੱਤਰ ਖਾਈ ਜਾਣੇ, ਸ਼ਾਇਦ ਸਿੱਖਾਂ ਦਾ ਕੰਮ ਹੈ ਵੀ ਲੰਗਰ ਲਾਈ ਜਾਣੇ ਤੇ ਕੁੱਟ ਖਾਈ ਜਾਣੀ ਬਸ। ਲੰਗਰ ਅਸੀਂ ਅਫਰੀਕਾ ਤੱਕ ਲਾਤੇ ਨੇ ਤੇ ਇੱਥੇ ਕਿਤੇ ਗਵਾਂਢ 'ਚ ਸਿੱਖ ਦੀ ਕੋਈ ਪੱਗ ਲਾ ਜੇ ਤੇ ਕੋਈ ਚਾਰ ਬੰਦੇ ਇਕੱਠੇ ਹੋ ਕੇ ਨਹੀਂ ਜਾਂਦੇ ਉੱਥੇ। ਸੋ ਇਹੋ ਕੰਮ ਨੂੰ ਖਾਲਸੇ ਦੀ ਸਿਰਜਣਾ ਕੀਤੀ ਸੀ ਸਤਿਗੁਰੂ ਸੱਚੇ ਪਾਤਸ਼ਾਹ ਨੇ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਗੱਲ ਕਹੀ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਦਾ ਰੂਪ ਸਤਿਗੁਰੂ ਨੇ ਆਪਣੇ ਆਪ ਨੂੰ ਕਿਹਾ ਵੀ ਮੇਰਾ ਰੂਪ ਹੈ ਖਾਲਸਾ, ਇੰਨਾ ਖਾਸ ਹੈ। ਕਿਸੇ ਧਰਮ ਦੇ ਪੈਗੰਬਰ ਨੇ ਕਿਹਾ ਵੀ ਮੇਰੇ ਚੇਲੇ ਮੇਰੀਆਂ ਭੇਡਾਂ ਨੇ, ਇਹਨਾਂ ਨੂੰ ਮੈਂ ਕੰਨੋਂ ਫੜ ਕੇ ਇੱਧਰ ਲੈ ਜਾਊਂਗਾ, ਮੇਰੇ ਪਿੱਛੇ ਆਉਣਗੇ। ਤੇ ਗੁਰੂ ਸਾਹਿਬ ਨੇ ਕੀ ਕਿਹਾ? ਖਾਲਸਾ ਮੇਰੋ ਰੂਪ ਹੈ ਖਾਸ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਇੰਨਾ ਮਾਣ ਸਤਿਕਾਰ ਸਾਨੂੰ ਬਖਸ਼ਿਆ। ਤੇ ਜਦੋਂ ਫਿਰ ਸਾਡੇ ਮੂੰਹ ਸਿਰ ਚਿਹਰੇ ਮੋਹਰੇ ਗੁਰੂ ਨਾਲ ਰਲਣ ਨਹੀਂ ਨਾ, ਜਿਹੋ ਜਿਹਾ ਉਹਨੇ ਸਾਨੂੰ ਬਣਾਇਆ, ਜਿਹੋ ਜਿਹਾ ਉਹਨੇ ਸਾਨੂੰ ਕਿਹਾ ਵੀ ਮੇਰਾ ਰੂਪ ਹੈ, ਤੇ ਸਾਡੀਆਂ ਸ਼ਕਲਾਂ ਹੀ ਬਦਲ ਜਾਣ, ਤੇ ਫਿਰ ਇਹ ਸਾਡੇ ਵਾਸਤੇ ਪਹਿਲਾਂ ਤੇ ਸ਼ਰਮਿੰਦਗੀ ਵਾਲੀ ਗੱਲ ਹੈ, ਦੂਜੀ ਨਸਲਕੁਸ਼ੀ ਦੀ ਬੜੀ ਵੱਡੀ। ਸ਼ੇਰ ਨਹੀਂ ਬਣਨਾ। ਸ਼ੇਰ ਕਿਉਂ ਨਹੀਂ ਬਣਨਾ? ਵੀ ਸ਼ੇਰ ਬਣਿਆ ਜੰਗਲ 'ਚ ਇਲਾਕਾ ਮੱਲਣਾ ਪੈਂਦਾ, ਸ਼ਿਕਾਰ ਖੇਡਣਾ ਪੈਂਦਾ, ਘਾਹ ਖਾ ਕੇ ਗੁਜ਼ਾਰਾ ਨਹੀਂ ਹੋ ਸਕਦਾ, ਲੜਨਾ ਵੀ ਪੈਣਾ, ਮਰਨਾ ਵੀ ਪੈਣਾ। ਸ਼ੇਰ ਬਣਨ ਦਾ ਕੰਮ ਆ ਔਖਾ। ਤੇ ਕੋਈ ਕਹੇ ਭਾਈ ਹੁਣ ਮੈਂ ਸ਼ੇਰ ਨਹੀਂ ਬਣਨਾ, ਹੁਣ ਮੈਂ ਗਿੱਦੜ ਬਣ ਜਾਊਂਗਾ, ਕੁੱਤਾ ਬਣ ਜਾਊ ਕੋਈ, ਜਿਹੜਾ ਘਾਹ ਖਾਣ ਵਾਲੀਆਂ ਚੀਜ਼ਾਂ ਉਹ ਬਣ ਜਾਊ। ਇਹੋ ਕੰਮ ਸਿੱਖਾਂ ਦੇ ਨੌਜਵਾਨ ਅਸੀਂ ਅੱਜ ਕਰ ਰਹੇ ਹਾਂ। ਸਾਨੂੰ ਪਤਾ ਵੀ ਸਰੂਪ 'ਚ ਰਹਿਣਾ ਔਖਾ ਹੈ, ਕਿਉਂਕਿ ਸਰੂਪ 'ਚ ਹੋਇਆ ਬੰਦਾ ਲੋਕ ਕਿੱਥੇ ਜਾਊਗਾ। ਇੱਕ ਸਿੱਖ ਦੀ ਜਦੋਂ ਪੱਗ ਲੱਥੂਗੀ ਤੇ ਦੂਜਾ ਸਿੱਖ ਲਾ ਕੇ ਪੱਗ ਬੰਨ੍ਹ ਕੇ ਖਲੋਤਾ, ਉਹਨੂੰ ਸ਼ਰਮ ਆਊ ਮਾੜੀ ਮੋਟੀ। ਹੁਣ ਹੁੰਨੇ ਅਸੀਂ ਮੋਨੇ ਕੋਨੇ, ਲਾ ਕੇ ਪੱਗ ਲੱਥੀ ਹੁੰਦੀ, ਮਾੜਾ ਜਿਹਾ ਹੱਥ 'ਚ ਕੜਾ ਪਾਇਆ ਹੁੰਦਾ, ਉਹ ਤੋਂ ਪਤਾ ਲੱਗ ਜਾਂਦਾ। ਪਰ ਕੋਈ ਜਾ ਕੇ ਨਹੀਂ ਛਡਾਉਂਦਾ। ਲੁਧਿਆਣੇ ਦੇ ਵਿੱਚ ਭਈਏ ਸਿੱਖਾਂ ਨੂੰ ਕੁੱਟਦੇ ਨੇ ਬੰਨ੍ਹ ਕੇ ਖੰਭਿਆਂ ਦੇ ਨਾਲ, ਕਿਸੇ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਕੱਲ੍ਹ ਮੁਕੇਰੀਆਂ ਨੇੜੇ ਕਿਸੇ ਭਈਏ ਦੇ ਚਾਰ ਪੰਜ ਕੇ ਦਸ ਸਾਲ ਦੇ ਨਿਆਣੇ ਨੇ ਆਣ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰ ਦਿੱਤੀ। ਹੁਣ ਉਹਨਾਂ ਤਰੀਕਾ ਕੀ ਬਣਾ ਲਿਆ? ਬੱਚੇ ਨੂੰ ਤਾਂ ਲਾਜ਼ਮ ਜਿਹੀ ਗੱਲ ਸਿਖਾ ਕੇ ਭੇਜਿਆ ਹੋਊ ਕਿਸੇ ਨੇ, ਉਹਨੂੰ ਕੀ ਪਤਾ ਇਹ ਕੰਮ ਕਰਨਾ। ਅਸੀਂ ਐਲਾਨ ਕੀਤਾ ਵੀ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਨ ਆ ਗਿਆ, ਜੇ ਤੇ ਰਾਹ 'ਚ ਆਉਂਦਾ ਪੁਲਿਸ ਪ੍ਰਸ਼ਾਸਨ ਨੇ ਫੜ ਕੇ ਅੰਦਰ ਦੇ ਦਿੱਤਾ ਤੇ ਬਹੁਤ ਵਧੀਆ ਗੱਲ ਹੈ, ਸਲਾਹਨਾ ਕਰਾਂਗੇ ਉਹਨਾਂ ਦੀ। ਪਰ ਜਿਹੜਾ ਇੱਥੇ ਪਹੁੰਚ ਗਿਆ ਉਹ ਤੁਰ ਕੇ ਵਾਪਸ ਨਹੀਂ ਜਾਣਾ ਚਾਹੀਦਾ।
ਹੁਣ ਜੇ ਉਹ ਤੁਰ ਕੇ ਜੇ ਹੁਣ ਉਹ ਕਿਹਾ ਵੀ ਤੁਰ ਕੇ ਵਾਪਸ ਨਹੀਂ ਜਾਣਾ ਚਾਹੀਦਾ ਆਪਣੇ ਪੈਰਾਂ ਤੇ, ਤੇ ਉਹਨਾਂ ਨੇ ਨਿਆਣੇ ਅੱਗੇ ਕਰ ਦਿੱਤੇ ਨੇ। ਇਹ ਕੌਮ ਦੀ ਬਗੈਰਤੀ ਦੀ ਇੰਤਹਾ ਹੈ। ਹੁਣ ਨਿਆਣੇ ਨੂੰ ਕੀ ਕਰੋਗੇ ਤੁਸੀਂ? ਨਿਆਣਾ ਕਿਸੇ ਦਾ ਸਿਖਾਇਆ, ਪਰ ਪ੍ਰਸ਼ਾਸਨ ਨੂੰ ਹੁਣ ਆਹ ਸਟੇਜ ਤੋਂ ਕਹਿੰਦੇ ਆ, ਨਿਆਣੇ ਨੂੰ ਜਿਹਨੇ ਸਿਖਾ ਕੇ ਭੇਜਿਆ ਉਹਨੂੰ ਤੁਸੀਂ ਲੱਭੋਗੇ ਕਿ ਅਸੀਂ ਲੱਭੀਏ? ਤੇ ਜੇ ਤੁਹਾਡੇ ਕੋਲ ਨਹੀਂ ਲੱਭਿਆ ਜਾਂਦਾ ਤੇ ਫਿਰ ਜਦੋਂ ਸਿੱਖ ਰਾਜ ਦੀ ਗੱਲ ਕਰਦੇ ਆ, ਕੰਡ ਕਿਉਂ ਲੜਦੀ ਏਡੀ ਤੁਹਾਨੂੰ ਫਿਰ? ਜੇ ਤੁਸੀਂ ਰਾਜ ਕਰਨਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਾਖੀ ਕਿਹਨੇ ਕਰਨੀ ਹੈ? ਤਨਖਾਹਾਂ ਤੁਸੀਂ ਲੈਣੀਆਂ ਨੇ, ਟੈਕਸ ਅਸੀਂ ਭਰਨਾ, ਤਨਖਾਹਾਂ ਤੁਸੀਂ ਲੈਣੀਆਂ, ਫੌਜ ਤੁਹਾਡੇ ਕੋਲ, ਹਥਿਆਰ ਤੁਹਾਡੇ ਕੋਲ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਵੇ ਤੇ ਫਿਰ ਸਿੱਖ ਆਪ ਸੋਧਾ ਲਾਉਣ, ਫਿਰ ਤੁਹਾਨੂੰ ਤੰਗੀ ਹੈ ਵੀ ਕਾਨੂੰਨ ਟੁੱਟ ਗਿਆ। ਸੋ ਕਾਨੂੰਨ ਹੈ ਕਿੱਥੇ? ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਹੋ ਜੇ, ਅਸੀਂ ਥਾਣੇ ਜਾਈਏ, ਸਾਨੂੰ ਥਾਣਿਆਂ 'ਚ ਜਲੀਲ ਕਰੋ, ਤੇ ਜੇ ਕੋਈ ਸਿੱਖ ਆਪ ਕਿਸੇ ਦਾ ਕੀਰਤਨ ਸੋਹਲਾ ਪੜ੍ਹਦੇ, ਕਿਸੇ ਨੂੰ ਚਾਟਾ ਛਕਾ ਦੇ, ਫਿਰ ਤੁਸੀਂ ਕਹਿਣਾ ਵੀ ਸਿੱਖਾਂ ਨੇ ਕਾਨੂੰਨ ਹੱਥ 'ਚ ਲੈ ਲਿਆ। ਰਾਜ ਦੀ ਗੱਲ ਕਰਨ ਤੋਂ ਆਪਾਂ ਝੱਕੀਏ ਨਾ ਇਹਨਾਂ। ਇਹ ਕੋਈ ਗੁਨਾਹ ਵਾਲੀ ਗੱਲ ਨਹੀਂ, ਕੌਮਾਂ ਰਾਜ ਦੀ ਗੱਲ ਕਰਦੀਆਂ। ਰੋਜ਼ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ। ਇਹ ਪੜ੍ਹਨ ਨੂੰ ਲਿਖਿਆ ਵਾ ਇਕੱਲਾ? ਜਿਹੜੀ ਕੌਮ ਨੇ ਦੁਨੀਆ ਤੇ ਸਭ ਤੋਂ ਖੂਬਸੂਰਤ ਰਾਜ ਕੀਤਾ ਹੋਵੇ, ਉਸ ਕੌਮ ਦੇ ਬਸ਼ਿੰਦੇ ਇਹ ਕਹਿਣ ਵੀ ਸਾਨੂੰ ਰਾਜ ਨਹੀਂ ਚਾਹੀਦਾ। ਮਤਲਬ ਕੋਈ ਲਿਖਾਇਆ ਵਾ ਦੋ ਚਾਰ ਸੌ ਸਾਲ, ਪੰਜ ਸੌ ਸਾਲ ਹੋਰ ਛਿੱਤਰ ਖਾਣੇ ਆ ਤੇ ਫਿਰ ਗੱਲ ਕਰਨੀ ਰਾਜ ਦੀ, ਜਾਂ ਉਦੋਂ ਰਾਜ ਦੀ ਗੱਲ ਕਰਨੀ ਹੈ ਜਦੋਂ ਸਿਰ ਤੇ ਪੱਗ ਰਹੀ ਕਿਸੇ ਦਿਨ। ਸੋ ਮੇਰੀ ਇਹ ਬੇਨਤੀ ਹੈ, ਬਹੁਤਿਆਂ ਨੂੰ ਲੱਗ ਸਕਦਾ ਇਹ ਵਿਤਕਰਾ ਹੈਗਾ ਵੀ ਆ ਵੀ ਕੋਈ ਦਿੱਲੀ ਦੇ ਸਿੱਖਾਂ ਨੂੰ ਕਹੀ ਜਾਂਦਾ ਹੁੰਦਾ ਵੀ ਤੁਸੀਂ ਨਹੀਂ ਚੰਗੇ ਜੀ, ਅਸੀਂ ਬੜੇ ਚੰਗੇ ਹਾਂ, ਪੰਜਾਬ ਵਾਲੇ ਕਹੀ ਜਾਂਦੇ, ਦਿੱਲੀ ਵਾਲੇ ਪੰਜਾਬ ਵਾਲਿਆਂ ਨੂੰ ਕਹੀ ਜਾਂਦੇ ਹੁੰਦੇ, ਰਾਜਸਥਾਨ ਵਾਲੇ ਹੋ ਸਕਦਾ ਪੰਜਾਬ ਵਾਲਿਆਂ ਨਾਲ ਕਰਦੇ ਹੋਣ, ਪੰਜਾਬ ਵਾਲੇ ਇਹਨਾਂ ਨਾਲ ਕਰਦੇ ਹੋਣ। ਪਰ ਇੱਕ ਗੱਲ ਚੇਤਾ ਰੱਖੋ, ਜਿੱਦਣ ਪੰਜਾਬ 'ਚ ਹੱਕਾਂ ਦੀ ਸੰਘਰਸ਼ ਉੱਠਦਾ ਉਹ ਤੁਹਾਨੂੰ ਮਾਰਦੇ ਨੇ ਇੱਥੇ ਆਣ ਕੇ। ਕਿਉਂ? ਸਾਨੂੰ ਬੇਸ਼ੱਕ ਲੱਗੇ ਵੀ ਅਸੀਂ ਇੱਕ ਨਹੀਂ ਹੈਗੇ, ਉਹਨਾਂ ਨੂੰ ਪਤਾ ਇੱਕੋ ਹੀ ਨੇ। ਸੰਘਰਸ਼ ਪੰਜਾਬ 'ਚ ਉੱਠਦਾ ਤੇ ਕਤਲੇਆਮ ਦਿੱਲੀ 'ਚ ਸਿੱਖਾਂ ਦਾ ਹੋ ਜਾਂਦਾ, ਉਹਨਾਂ ਨੂੰ ਪਤਾ ਨਾ ਵੀ ਇੱਕ ਨੇ। ਦਿੱਲੀ 'ਚ ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਹੁੰਦੀ ਹੈ, ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਲਲਿਤ ਮਾਕਨ, ਅਰਜਨ ਦਾਸ ਇਹਨਾਂ ਦਾ ਸੋਧਾ ਲਾਉਂਦੇ ਨੇ। ਕੋਈ ਕਹਿ ਸਕਦਾ ਵੀ ਭਾਈ ਦਿੱਲੀ ਦੀਆਂ ਸਿੱਖਾਂ ਦੀਆਂ ਧੀਆਂ ਸਾਡੀਆਂ ਧੀਆਂ ਭੈਣਾਂ ਨਹੀਂ? ਜਿਹੜਾ ਵਿਤਕਰਾ ਕਰਦੇ ਨੇ, ਕੋਈ ਕਿਸੇ ਨੂੰ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਪਰ ਇੱਕ ਗੱਲ ਚੇਤਾ ਰੱਖ ਲਓ, ਜੇ ਪੰਜਾਬ ਤਗੜਾ ਹੈ, ਪੰਜਾਬ ਤੁਹਾਡਾ ਘਰ ਹੈ, ਸਦੀਵੀ ਘਰ ਰਹਿਣਾ, ਜਿੱਥੇ ਮਰਜ਼ੀ ਵਸ ਜਾਈਏ ਜਾ ਕੇ, ਕੈਨੇਡਾ ਅਮਰੀਕਾ 'ਚ ਵੀ ਚਲ ਗਏ ਸਿੱਖ। ਜੇ ਅਕਾਲ ਤਖਤ ਸਾਹਿਬ ਤਗੜਾ ਹੈ, ਜੇ ਦਰਬਾਰ ਸਾਹਿਬ ਤਗੜਾ ਹੈ ਤੇ ਇੱਕ ਸਿੱਖ ਵੀ ਕਿਤੇ ਦੁਸ਼ਮਣ ਦੇ ਇਲਾਕੇ 'ਚ ਤੁਰਿਆ ਫਿਰੇ, ਉਹਨੂੰ ਕੋਈ ਹੱਥ ਨਹੀਂ ਲਾਉਂਦਾ। ਜਿਵੇਂ ਪਿੰਡ 'ਚ ਤੁਹਾਡਾ ਘਰ ਤਗੜਾ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਕੋਲ ਚਾਰ ਬੰਦੇ ਹੈਗੇ ਆ ਛਿੱਤਰ ਖੜਕਾਉਣ ਨੂੰ, ਤੇ ਤੁਸੀਂ ਦੁਸ਼ਮਣ ਦੇ ਘਰਾਂ ਵੱਲ ਜਾ ਕੇ ਤੁਰੇ ਫਿਰੋ, ਉਹ ਇਸ ਕਰਕੇ ਤੁਹਾਨੂੰ ਹੱਥ ਨਹੀਂ ਲਾਉਂਦੇ ਵੀ ਅੱਜ ਇਹਦੇ ਚਾਰ ਮਾਰ ਲਾਂਗੇ, ਬਾਅਦ 'ਚ ਖਾਣੀਆਂ ਕਿਹਨੇ ਆ। ਹੁਣ ਸਾਡਾ ਨਾ ਘਰ ਤਗੜਾ ਨਾ ਬਾਹਰ ਤਗੜਾ, ਘਰੇ ਵੀ ਛਿੱਤਰ ਖਾਣ ਡਏ ਆ, ਬਾਹਰ ਵੀ ਖਾਣ ਡਏ ਆ। ਮੇਰੀਆਂ ਗੱਲਾਂ ਦੀ ਇਨਕੁਆਇਰੀ ਕਹਿੰਦੇ ਖੋਲ੍ਹਣੀ ਆ ਵੀ ਇਹ ਬਹੁਤ ਬੰਦਾ ਗਰਮ ਗੱਲਾਂ ਕਰਦਾ। ਮੈਂ ਤੇ ਜਿਹੜੀ ਗੱਲ ਕੀਤੀ ਹੈ ਪਹਿਲਾਂ ਵੀ ਹੁੰਦੀ ਰਹੀ ਹੈ, ਕਰਦੇ ਹੀ ਰਹੇ ਸਾਰੇ। ਫਰਕ ਕੇਵਲ ਇੰਨਾ ਹੈ ਵੀ ਮੇਰੇ ਕੋਲ ਵਲ ਵਲਿੰਗ ਨਹੀਂ ਪੈਂਦੇ ਗੱਲਾਂ ਦੇ ਵਿੱਚ। ਮੇਰੇ ਕੋਲ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹ ਕੇ ਜੇ ਸ਼ਬਦਾਂ ਨੂੰ, ਬਚਨਾਂ ਨੂੰ ਬਦਲੀਏ, ਜੋ ਮਨ 'ਚ ਗੱਲ ਉਹ ਨਾ ਕਰੀਏ, ਮਨ ਹੋਰ ਹੋਵੇ ਮੁੱਖ ਤੇ ਹੋਰ ਆ ਜਾਵੇ, ਤੇ ਇਹ ਮੇਰੇ ਵਾਸਤੇ ਪਾਪ ਵਾਲੀ ਗੱਲ ਹੈ, ਮੈਂ ਇਹ ਕੰਮ ਨਹੀਂ ਕਰ ਸਕਦਾ। ਤੇ ਮੈਂ ਅੱਗੇ ਵੀ ਹਕੂਮਤ ਨੂੰ ਕਿਹਾ, ਮੈਂ ਹੁਣ ਫੇਰ ਕਹਿਣਾ ਵੀ ਜੇ ਇਨਕੁਆਇਰੀ ਖੋਲ੍ਹਣੀ ਇਨਕੁਆਇਰੀ ਖੋਲ੍ਹ ਲਓ, ਜੇ ਮੈਨੂੰ ਕਿਤੇ ਤੁਰੇ ਜਾਂਦੇ ਨੂੰ ਗੋਲੀ ਮਾਰਨੀ ਗੋਲੀ ਮਾਰ ਦਿਓ, ਜੇ ਕਿਤੇ ਜੇਲ੍ਹ ਸੁੱਟਣਾ ਜੇਲ੍ਹ ਸੁੱਟ ਦਿਓ, ਜੇ ਫਾਹੇ ਟੰਗਣਾ ਫਾਹੇ ਟੰਗ ਦਿਓ, ਜੇ ਬੰਦ ਬੰਦ ਕੱਟਣਾ ਉਹ ਵੀ ਕੱਟ ਦਿਓ। ਇਹ ਜਿੰਨਾ ਚਿਰ ਸਵਾਸ ਹੈਗੇ ਆ ਮੈਂ ਇੱਦਾਂ ਹੀ ਬੋਲਣਾ। ਤੁਸੀਂ ਅਰਦਾਸਾਂ ਕਰਦੇ ਹੁੰਦੇ ਜੋ ਵੀ ਉਮਰ ਲੰਮੀ ਬਖਸ਼ੇ ਪਰਮਾਤਮਾ, ਇਹੋ ਜਿਹੀਆਂ ਅਰਦਾਸਾਂ ਨਾ ਕਰਿਆ ਕਰੋ। ਲੰਮੀ ਉਮਰ ਨੂੰ ਮੈਂ ਕੀ ਕਰਨਾ ਇੱਥੇ ਰਹਿ ਕੇ ਏਡਾ ਚਿਰ। ਅਰਦਾਸ ਬੇਨਤੀ ਜਦੋਂ ਕਰਨੀ ਹੈ ਮਾਲਕ ਸੱਚੇ ਪਾਤਸ਼ਾਹ ਅੱਗੇ ਇਹ ਕਰਨੀ ਹੈ ਵੀ ਜਿੰਨੀ ਬਖਸ਼ੀ ਆ, ਚਾਹੇ ਦੋ ਸਵਾਸ ਨੇ, ਦਸ ਨੇ, ਸੌ ਨੇ, ਹਜ਼ਾਰ ਨੇ, ਚਾਹੇ ਲੱਖ ਨੇ, ਓਨੀ ਭਾਣੇ 'ਚ ਹੀ ਰਵੇ, ਨਾ ਅਹੰਕਾਰ ਹੋਵੇ, ਨਾ ਮਨ 'ਚ ਭੈ ਆਵੇ, ਕਿਉਂਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਭੈ ਹੈ। ਅੱਜ ਸਾਡੇ ਮਨ 'ਚ ਕਾਹਦਾ ਭੈ ਆ ਵੀ ਜੇ ਰਾਜ ਭਾਗ ਦੀ ਗੱਲ ਕਰਾਂਗੇ ਕੁੱਟਣਗੇ ਜੀ, ਤੇ ਕੁੱਟ ਤੇ ਬਿਨਾਂ ਗੱਲ ਕੀਤਿਆਂ ਵੀ ਖਾਣ ਹੀ ਡਏ ਆ। ਜਦੋਂ ਬਿਨਾਂ ਗੱਲ ਕੀਤਿਆਂ ਸਾਡੇ ਮੂੰਹ ਤੇ ਚਪੇੜਾਂ ਪੈ ਰਹੀਆਂ ਹੋਣ, ਤੇ ਫਿਰ ਰਾਜ ਭਾਗ ਦੀ ਗੱਲ ਕਰਕੇ ਖਾ ਲਾਂਗੇ, ਕਿਹੜੀ ਗੱਲ ਹੈ, ਦੋ ਮਾਰ ਕੇ ਖਾ ਲਾਂਗੇ ਕਿਸੇ ਨੂੰ। ਸੋ ਇਹ ਹਾਲਾਤ ਇਹ ਸਾਡੇ ਬਣ ਗਏ ਆ। ਗੁਲਾਮੀ ਦੀ ਇਹ ਇੰਤਹਾ ਹੈ ਵੀ ਸਿੱਖਾਂ ਦੀ ਮਾਨਸਿਕ ਗੁਲਾਮੀ ਦੀ ਦਸ਼ਾ ਇਹ ਹੋ ਗਈ ਹੈ ਵੀ ਅੱਜ ਕਿਸੇ ਸਿੱਖ ਦੇ ਮੂੰਹ ਤੇ ਕੋਈ ਚਪੇੜ ਮਾਰੇ ਤੇ ਸਿੱਖ ਅੱਗੇ ਇਹ ਸੋਚਣ ਲੱਗਦਾ ਵੀ ਮੇਰਾ ਕਸੂਰ ਕੀ ਹੈ ਜਿਹੜੇ ਮੇਰੇ ਚਪੇੜ ਪੈ ਗਈ। ਇਹ ਨਹੀਂ ਸੋਚਦਾ ਵੀ ਜਿਹੜਾ ਜ਼ਾਲਮ ਮਨੁੱਖ ਹੈ, ਕੋਈ ਕੋਈ ਮੂਰਖ ਹੈ, ਕੋਈ ਜ਼ਾਲਮ ਹੈ, ਕੋਈ ਪਾਪੀ ਹੈ, ਉਹ ਬਿਨਾਂ ਗੱਲੋਂ ਵੀ ਜ਼ੁਲਮ ਕਰ ਸਕਦਾ। ਮੁਗਲਾਂ ਨੇ ਸਾਡਾ ਕਸੂਰ ਵੇਖ ਕੇ ਜ਼ੁਲਮ ਕੀਤੇ ਸੀ, ਅੰਗਰੇਜ਼ਾਂ ਨੇ ਸਾਡਾ ਕਸੂਰ ਵੇਖਿਆ ਸੀ, ਤੇ ਹਿੰਦੁਸਤਾਨ ਦੀ ਹਕੂਮਤ ਨੇ ਸਾਡਾ ਕਸੂਰ ਕਾਹਤੋਂ ਵੇਖਣਾ? ਸਾਡਾ ਕਸੂਰ ਇੱਕੋ ਹੀ ਹੈ, ਕਹਿੰਦੇ ਮੇਰੀ ਇਨਕੁਆਇਰੀ ਖੋਲ੍ਹਣੀ ਹੈ। ਮੈਂ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਇਨਕੁਆਇਰੀ ਹਰ ਸਿੱਖ ਦੀ ਖੋਲ੍ਹ ਲਿਆ ਕਰੋ ਤੇ ਪੈਦਾ ਹੁੰਦੀਆਂ, ਕਿਉਂਕਿ ਜੇ ਤੁਹਾਨੂੰ ਲੱਗਦਾ ਵੀ ਤੁਹਾਡੀਆਂ ਇਨਕੁਆਇਰੀਆਂ ਨਾਲ ਸਿੱਖ ਪੈਦਾ ਹੋਣੇ ਬੰਦ ਹੋ ਜਾਣੇ ਨੇ, ਜਾਂ ਤੁਹਾਡੀਆਂ ਇਨਕੁਆਇਰੀਆਂ ਦੇ ਨਾਲ ਸਿੱਖਾਂ ਨੇ ਆਪਣੇ ਰਾਜ ਭਾਗ ਦੀ ਗੱਲ ਨਹੀਂ ਕਰਨੀ, ਜਾਂ ਤੁਹਾਡੀਆਂ ਇਨਕੁਆਇਰੀਆਂ ਦੇ ਨਾਲ ਸਿੱਖਾਂ ਨੇ ਹੱਕਾਂ ਲਈ ਨਹੀਂ ਲੜਨਾ, ਫਿਰ ਇਹ ਤੁਸੀਂ ਬਹੁਤ ਵੱਡੇ ਭੁਲੇਖੇ 'ਚੋਂ, ਉਹੀ ਭੁਲੇਖੇ ਦੇ ਵਿੱਚ ਜਿਹੜੀ ਭੁਲੇਖਾ ਮੁਗਲ ਹਕੂਮਤ ਨੂੰ ਡੋਬ ਗਿਆ, ਜਿਹੜਾ ਅੰਗਰੇਜ਼ਾਂ ਨੂੰ ਡੋਬ ਗਿਆ, ਤੇ ਤੁਹਾਨੂੰ ਵੀ ਡੋਬੂਗਾ।
ਇਹ ਡੁੱਬਣਾ ਤੈਅ ਆ। ਮਹਾਰਾਜ ਕੀ ਕਹਿੰਦੇ ਨੇ? ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਕੋਈ ਥਿਰ ਨਹੀਂ ਹੈਗਾ, ਨਾ ਰਾਜ ਰਹਿਣੇ ਨੇ ਨਾ ਭਾਗ ਰਹਿਣੇ ਨੇ। ਹਜ਼ਾਰ ਹਜ਼ਾਰ ਸਾਲ ਲੋਕਾਂ ਦੇ ਰਾਜ ਚੱਲੇ ਨੇ ਤੇ ਮਿੱਟੀ 'ਚ ਮਿਲ ਕੇ ਕੋਈ ਨਾਂ ਨਹੀਂ ਲੈਂਦਾ ਉਹਨਾਂ ਦਾ। ਹਕੂਮਤ ਨੂੰ ਇਹ ਗੱਲ ਕਹਿੰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਰਾਜ ਤੁਹਾਡੇ ਕੋਲ ਆਇਆ, ਉਹਨਾਂ ਨੂੰ ਵੀ ਬਖਸ਼ਣ ਵਾਲਾ ਗੁਰੂ ਨਾਨਕ ਪਾਤਸ਼ਾਹ ਹੀ ਹੈ। ਸਾਨੂੰ ਨਹੀਂ ਬਖਸ਼ਿਆ ਕਿਉਂਕਿ ਅਸੀਂ ਮਹਾਰਾਜ ਨੇ ਬਚਨ ਕੀਤੇ ਸੀ ਨਾ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ, ਜਬੈ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਵਿਪਰ ਦੀ ਰੀਤ ਤੁਰੇ ਹਾਂ। ਮਹਾਰਾਜ ਨੇ ਦਸਤਾਰੇ ਬਣਾਏ ਸੀ, ਅਸੀਂ ਦਸਤਾਰੇ ਲਾਹ ਕੇ ਤੇ ਨਾਈਆਂ ਕੋਲ ਜਾ ਕੇ ਤੇ ਕਦੀ ਕਿਸੇ ਪਾਸੇ ਨੂੰ ਵਾਲ ਕਰਾ ਲਏ, ਕਦੀ ਕਿਸੇ ਪਾਸੇ ਨੂੰ ਕਰਾ ਲਏ। ਮਹਾਰਾਜ ਨੇ ਸ਼ਸਤਰ ਬਖਸ਼ੇ ਸੀ, ਸ਼ਸਤਰ ਛੱਡ ਕੇ ਛਾਪਾਂ ਪਾ ਲਈਆਂ, ਮੁੰਦੀਆਂ ਪਾ ਲਈਆਂ, ਕੋਈ ਕੰਨ 'ਚ ਨੱਤੀਆਂ ਪਾਈ ਫਿਰਦਾ, ਕਿਸੇ ਨੇ ਨੱਕ ਬਣਾ ਲਿਆ। ਇਹ ਵਿਪਰ ਦੀਆਂ ਰੀਤਾਂ ਸੀ ਸਾਰੀਆਂ। ਇੱਦਾਂ ਦੇ ਚਿਹਰੇ ਮੋਹਰੇ ਲੈ ਕੇ ਮਹਾਰਾਜ ਕਹਿੰਦੇ ਬਿਨ ਸ਼ਸਤਰ ਕੇਸਨ ਦਿਓ ਉਹਨਾਂ ਦੇ ਦਰ। ਪਿੱਠ ਤੇ ਮਹਾਰਾਜ ਨੇ ਵਿਖਾਤੀ ਹੈ ਸਾਨੂੰ, ਹੁਣ ਖਵਾਰੀ ਝੱਲਣ ਡਏ ਆ। ਜਿਨ੍ਹਾਂ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਉਂਦੇ ਸੀ ਉਹਨਾਂ ਦੇ ਅੰਦਰ ਗੁਲਾਮੀ ਕਰ ਰਹੇ ਉਹਨਾਂ ਦੇ ਹੇਠ, ਉਹਨਾਂ ਕੋਲੋਂ ਦਰ ਦਰ ਦੀਆਂ ਠੋਕਰਾਂ ਖਾ ਕੇ ਇਨਸਾਫ ਮੰਗਦੇ ਆ। ਤੁਹਾਡੇ ਕੋਲ ਭਿਖਾਰੀ ਜੇ ਕੋਈ ਭੀਖ ਮੰਗਣ ਆਵੇ, ਉਹਨੂੰ ਘਰ ਦੀ ਸਭ ਤੋਂ ਕੀਮਤੀ ਚੀਜ਼ ਦਿੰਦੇ ਕੋਈ ਸਭ ਤੋਂ ਮਾੜੀ, ਸਭ ਤੋਂ ਨਿਗੂਣੀ ਚੀਜ਼ ਦਿੰਦੇ ਜੋ। ਤੇ ਤੁਹਾਨੂੰ ਫਿਰ ਇਹ ਕਿਉਂ ਵਹਿਮ ਹੋ ਗਿਆ ਵੀ ਹਿੰਦੁਸਤਾਨ ਕੋਲ ਤੁਸੀਂ ਜਦੋਂ ਭੀਖ ਮੰਗਦੇ ਅਸੀਂ ਇਨਸਾਫ ਦੀ ਤੇ ਸਾਨੂੰ ਉਹ ਬੜਾ ਤਕੜਾ ਇਨਸਾਫ ਦੇ ਦੇਣਗੇ ਜੀ। ਜੇ ਅੱਗੇ ਨਹੀਂ ਮਿਲਿਆ, ਸੱਤਰ ਸਾਲ ਹੋ ਗਏ ਆ, ਤੇ ਹੁਣ ਕਿਹੜਾ ਮਤਲਬ ਉਹਨਾਂ ਦਾ ਕਾਇਆ ਕਲਪ ਹੋ ਗਿਆ ਰਾਤੋਂ ਰਾਤ, ਜਾਂ ਉਹਨਾਂ ਨੂੰ ਕੋਈ ਧਰਮ ਦਾ ਨਵਾਂ ਗਿਆਨ ਹੋ ਗਿਆ ਵੀ ਹੁਣ ਸਾਨੂੰ ਉਹਨਾਂ ਨੇ ਇਨਸਾਫ ਦੇ ਦੇਣਾ। ਕਿਸੇ ਨੇ ਕੁਛ ਨਹੀਂ ਦੇਣਾ ਸਾਨੂੰ। ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ। ਰਾਜ ਇੱਕ ਐਸੀ ਚੀਜ਼ ਹੈ, ਤਾਕਤ ਇੱਕ ਐਸੀ ਚੀਜ਼ ਹੈ, ਸੱਤਾ ਇੱਕ ਐਸੀ ਚੀਜ਼ ਹੈ, ਬੰਦੇ ਕੋਲ ਜਿੰਨੀ ਮਰਜ਼ੀ ਹੋਵੇ ਕਿਸੇ ਨੂੰ ਨਹੀਂ ਦਿੰਦਾ, ਤੇ ਜਿਹਨੇ ਲੈਣੀ ਉਹਨੇ ਖੋਹ ਕੇ ਲੈਣੀ ਹੁੰਦੀ। ਇਸ ਰਾਹ 'ਤੇ ਤੁਰਦਿਆਂ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਅਰਦਾਸ ਬੇਨਤੀ ਇਹ ਕਰਨੀ ਹੈ ਵੀ ਸਿਰ ਇਸੇ ਰਾਹ 'ਤੇ ਲੱਗਣ, ਤੇ ਜਿੱਦਣ ਕੋਈ ਐਸੀ ਘਟਨਾ ਵਾਪਰਦੀ ਹੈ ਇੱਕੋ ਹੀ ਕੰਮ ਕਰਨਾ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਕਿਸੇ ਨੂੰ ਚੰਗਾ ਨਹੀਂ ਬੋਲਣਾ। ਅਨੰਦਪੁਰ ਸਾਹਿਬ ਘਰੇ ਵੜਨਾ, ਖੰਡੇ ਬਾਟੇ ਦੀ ਪੌਲ ਛਕਣੀ ਹੈ, ਤਿਆਰ ਬਰ ਤਿਆਰ ਹੋਣਾ ਤੇ ਰਾਜ ਦਾ ਐਲਾਨ ਕਰਨਾ। ਰਾਜ ਦਾ ਐਲਾਨ ਕਿਵੇਂ ਕਰਨਾ? ਜਿੱਥੇ ਇੱਕ ਸਿੱਖ ਤਿਆਰ ਬਰ ਤਿਆਰ ਹੈ ਉੱਥੇ ਸਿੱਖਾਂ ਦਾ ਰਾਜ ਹੈ। ਇਹ ਨਹੀਂ ਭੁਲੇਖੇ 'ਚ ਰਹਿਣਾ ਵੀ ਕੋਈ ਆਗੂ ਆਇਆ ਜੀ ਚੱਲ ਗਿਆ ਜੀ ਹੁਣ ਵੀਹ ਸਾਲ ਨਹੀਂ ਮੁੜਨਾ। ਤੁਹਾਨੂੰ ਮਹਾਰਾਜ ਨੇ ਕਿਹੜੀ ਗੱਲੋਂ ਪੈਦਾ ਕੀਤਾ? ਇਹ ਕੋਈ ਇਕੱਲੇ ਬੰਦੇ ਦਾ ਠੇਕਾ ਥੋੜ੍ਹੀ ਹੁੰਦਾ ਵੀ ਉਹਨੇ ਆਗੂ ਬਣ ਰਹਿਣਾ ਸਾਰੀ ਉਮਰ। ਜਿੰਨੀ ਕਿਸੇ ਦੀ ਕੋਈ ਸੇਵਾ ਉਹ ਕਰਕੇ ਜਾਵੇ। ਤੁਹਾਡੇ ਕੋਲ ਕੀ ਨਹੀਂ ਹੈਗਾ? ਦੋ ਹੱਥ ਤੁਹਾਡੇ ਕੋਲ, ਦੋ ਮੇਰੇ ਕੋਲ ਆ, ਤੁਹਾਡੇ ਕੋਲ ਦਿਮਾਗ ਹੈ, ਮੇਰੇ ਕੋਲ ਵੀ ਉਹੋ ਹੀ ਹੈ। ਕੇਵਲ ਇੱਕ ਚੀਜ਼ ਦੀ ਕਮੀ ਹੈ ਵੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਿਆਰ ਨਹੀਂ ਕਰਦੇ। ਜੇ ਪ੍ਰੇਮ ਕਰਦੇ ਹੋਈਏ, ਜਿਹਨੂੰ ਪ੍ਰੇਮ ਕਰੀਏ, ਕੋਈ ਨੌਜਵਾਨ ਆ ਸਹੇਲੀ ਕਿਸੇ ਨੂੰ ਪ੍ਰੇਮ ਕਰਨ ਲੱਗ ਪਏ ਤੇ ਉਹ ਕਵੇ ਵੀ ਛੇ ਵਜੇ ਸਵੇਰੇ ਆਉਣਾ ਤੇ ਸਾਢੇ ਪੰਜ ਪਹੁੰਚ ਜਾਂਦਾ।
ਜੇ ਕੋਈ ਅਮਲੀ ਨਸ਼ੇ ਨੂੰ ਪ੍ਰੇਮ ਕਰਨ ਲੱਗ ਪਏ, ਜਿੰਨੀ ਮਰਜ਼ੀ ਦੁਨੀਆ ਰੋਕ ਲੈ ਤੇ ਉਹ ਜੁਗਾੜ ਕਰਕੇ ਕਰ ਹੀ ਲੈਂਦਾ ਆਪਣਾ ਘਰ ਪੂਰਾ। ਤੇ ਜੇ ਸਤਿਗੁਰ ਸੱਚੇ ਪਾਤਸ਼ਾਹ ਨਾਲ ਪ੍ਰੇਮ ਹੋਵੇ ਤੇ ਫਿਰ ਹੁਕਮ ਨਹੀਂ ਮੰਨਿਆ ਜਾਂਦਾ। ਫਿਰ ਇਹ ਕਿਹੜੀ ਗੱਲ ਹੈ ਵੀ ਨਹੀਂ ਜੀ ਸਾਡਾ ਮਨ ਨਹੀਂ ਬਣ ਰਿਹਾ, ਸਾਡੇ ਅਜੇ ਇੱਕ ਕਿਰਪਾ ਨਹੀਂ ਹੋਈ। ਇੱਕ ਨੌਜਵਾਨ ਮੈਨੂੰ ਕਹਿੰਦਾ ਵੀ ਸਾਡੇ ਤੇ ਕਿਰਪਾ ਨਹੀਂ ਹੋਈ ਅਜੇ। ਮੈਂ ਕਿਹਾ ਵੀ ਕਿਰਪਾ ਮਹਾਰਾਜ ਨੇ ਤਾਂ ਕੀਤੀ, ਹੁਣ ਨਾਈ ਕੋਲ ਜਾ ਕੇ ਕਿਰਪਾ ਕਟਾ ਲਓਗੇ ਤੇ ਉੱਥੇ ਕੀ ਫਰਕ ਪੈਂਦਾ। ਸੋ ਮਹਾਰਾਜ ਨੇ ਪਹਿਲੇ ਦਿਨ ਦੀ ਕਿਰਪਾ ਕੀਤੀ ਹੈ ਤੁਹਾਡੇ ਸਾਰਿਆਂ ਤੇ। ਇੱਕੋ ਇੱਕ ਕੌਮ ਹੈ, ਆਹ ਜਿਹੜੀ ਦਸਤਾਰ ਸਾਡੇ ਕੋਲ ਹੈ ਨਾ, ਇਹ ਦੂਜੀਆਂ ਕੌਮਾਂ 'ਚ ਰਾਜੇ ਮਹਾਰਾਜੇ ਬੰਨ੍ਹਦੇ ਆ, ਦੂਜਿਆਂ ਨੂੰ ਅਧਿਕਾਰ ਨਹੀਂ ਬੰਨ੍ਹਣ ਦਾ। ਇੱਥੇ ਭੈਣਾਂ ਬਰਾਬਰੀ ਲੱਭਦੀਆਂ ਨੇ ਬਾਹਰ ਜਾ ਕੇ ਜੀ। ਕਈਆਂ ਨੂੰ ਮਾਡਰਨਿਟੀ ਦਾ ਚਾਅ ਚੜ੍ਹਿਆ ਵੀ ਉੱਥੇ ਬਰਾਬਰੀ ਬੜੀ ਹੈ। ਮਹਾਰਾਜ ਨੇ, ਕਲਗੀਧਰ ਪਾਤਸ਼ਾਹ ਨੇ ਜਦੋਂ ਸਿੰਘ ਤੇ ਕੌਰ ਨਾਂ ਦਿੱਤੇ ਆ, ਪਹਿਲਾਂ ਔਰਤ ਪਹਿਲਾਂ ਆਪਣੇ ਪਿਓ ਦਾ ਨਾਂ ਵਰਤਦੀ ਸੀ ਅਖੀਰ ਤੇ, ਬਾਅਦ 'ਚ ਆਪਣੇ ਖਸਮ ਦਾ ਵਰਤਣ ਲੱਗ ਪਈ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਵੀ ਔਰਤ ਬੰਦੇ ਦੀ ਗੁਲਾਮ ਕਾਹਤੋਂ ਹੋਵੇ, ਬੰਦਾ ਸਿੰਘ ਰੱਖੇ ਕੌਰ ਰੱਖੇ, ਚਾਹੇ ਵਿਆਹ ਹੋਵੇ ਚਾਹੇ ਨਾ ਹੋਵੇ। ਪਰ ਜਨਾਨੀਆਂ ਨੇ ਕੀ ਕੀਤਾ, ਭੈਣਾਂ ਨੇ, ਉਹ ਪਹਿਲਾਂ ਸੰਧੂ ਸੀ, ਬਾਅਦ 'ਚ ਗਿੱਲ ਬਣ ਗਈ, ਕੋਈ ਗਿੱਲ ਸੀ ਬਾਅਦ 'ਚ ਢਿੱਲੋਂ ਬਣ ਗਈ। ਤੇ ਫੇਰ ਇਹ ਕਹਿਣਾ ਵੀ ਸਾਨੂੰ ਬਰਾਬਰਤਾ ਨਹੀਂ ਮਿਲਦੀ। ਅੰਗਰੇਜ਼ਾਂ 'ਚ ਕਈ ਰਵਾਇਤਾਂ ਵਾਂ ਵੀ ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ, ਉਹ ਆਪਣਾ ਸਰਨੇਮ ਜਿਹੜਾ ਹੁੰਦਾ ਪਿਛਲਾ ਨਾਂ, ਉਹ ਬੋਤਲ 'ਚ ਪਾ ਕੇ ਤੇ ਦਰਿਆ 'ਚ ਰੋੜ ਦਿੰਦੀ ਵੀ ਅੱਜ ਤੋਂ ਜਿਹੜਾ ਮੇਰਾ ਪਿਛਲਾ ਨਾਂ ਖਤਮ ਹੈ ਤੇ ਅਗਲਾ ਕੋਈ ਘਰ ਵਾਲੇ ਦਾ ਜਿਹੜਾ ਉਹ ਨਾਂ ਵਰਤੂੰਗੀ। ਉੱਥੇ ਆਮ ਹੀ ਚੱਲਦਾ ਨਾ, ਮਿਸਿਸ ਸਮਿਥ ਆਪਣੇ ਘਰ ਵਾਲੇ ਦੇ ਨਾਂ ਨਾਲ ਜਾਣਿਆ ਜਾਂਦਾ। ਇੱਥੇ ਕੌਰ ਜਾਣਿਆ ਜਾਂਦਾ। ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ਿਆ, ਹਰ ਭੈਣ ਨੂੰ ਵੀ ਉਹ ਬਖਸ਼ਿਆ, ਬੰਦੇ ਨੂੰ ਸਿੰਘ ਬਖਸ਼ਿਆ। ਪਰ ਸਾਨੂੰ ਕਿੰਨੀ ਕੁ ਕਦਰ ਹੈ ਇਹਨਾਂ ਚੀਜ਼ਾਂ ਦੀ। ਸੋ ਇਸ ਕਰਕੇ ਗੁਲਾਮੀ ਪ੍ਰਤੱਖ ਹੈ, ਇਹ ਤੋਂ ਪ੍ਰਤੱਖ ਨਹੀਂ ਹੋਣੀ। ਉਹ ਜ਼ਮਾਨਾ ਲੰਘ ਗਿਆ, ਚਲੋ ਉਹ ਵੀ ਕਿਤੇ ਮਹਾਰਾਜ ਨੇ ਜੇ ਇਹੋ ਰਾਹ 'ਤੇ ਤੁਰੇ ਰਹੇ ਤੇ ਉਹ ਵੀ ਦਿਨ ਵਿਖਾ ਦੂ ਮਹਾਰਾਜ ਛੇਤੀ, ਵੀ ਜਦੋਂ ਸੰਗਲਾਂ 'ਚ ਬੰਨ੍ਹ ਕੇ ਖੜਨਗੇ, ਸਾਡਾ ਪ੍ਰਦਰਸ਼ਨੀ ਕਰਿਆ ਕਰਨਗੇ। ਵੈਸੇ ਤੇ ਜੇ ਲੁਧਿਆਣੇ ਦੇ ਵਿੱਚ ਸਿੱਖ ਨੂੰ ਬੰਨ੍ਹ ਕੇ ਕੁੱਟਿਆ ਜਾਵੇ ਤੇ ਮੈਨੂੰ ਲੱਗਦਾ ਉਹ ਪ੍ਰਦਰਸ਼ਨੀ ਹੋ ਹੀ ਰਹੀ ਹੈ, ਤੇ ਬਈਏ ਕੁੱਟਣ, ਤੇ ਅਸੀਂ ਤੰਬਾਕੂ ਖਾਣਿਆਂ ਕੋਲ ਕੁੱਟ ਖਾਣੀ ਸ਼ੁਰੂ ਕਰਤੀ ਤੇ ਹੋਰ ਗੁਲਾਮੀ ਦੀ ਕੀ ਨਿਸ਼ਾਨੀ ਰਹਿ ਗਈ ਪਿੱਛੇ। ਸੋ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਵੀ ਜਿਨ੍ਹਾਂ ਨੇ ਸਿਰ 'ਤੇ ਰੁਮਾਲ ਬੰਨ੍ਹੇ ਨੇ, ਤੁਸੀਂ ਨੀਵਿਆਂ ਨਾ ਪਾਓ, ਕੋਈ ਗੱਲ ਨਹੀਂ, ਮੈਨੂੰ ਤੁਹਾਡੇ ਨਾਲ ਕੋਈ ਘਿਰਣਾ ਨਹੀਂ ਹੈਗੀ, ਪ੍ਰੇਮ ਆ ਬਹੁਤ ਤੁਹਾਡੇ ਨਾਲ ਮੈਨੂੰ। ਪਰ ਤਾਂ ਮੇਰੀ ਇਹ ਬੇਨਤੀ ਆ ਵੀ ਜਿਹੜਾ ਗੁਰੂ ਸਾਹਿਬ ਨੇ ਹੁਕਮ ਦਿੱਤਾ ਵੀ ਅੰਮ੍ਰਿਤਧਾਰੀ ਹੋਣਾ ਹੈ, ਅੰਮ੍ਰਿਤਧਾਰੀ ਹੋਣ 'ਚ ਸਾਨੂੰ ਪ੍ਰੋਬਲਮ ਕੀ ਹੈ? ਡਰ ਲੱਗਦਾ, ਤੇ ਡਰ ਕਿਹਨੇ ਦੂਰ ਕਰਨਾ? ਖੰਡੇ ਬਾਟੇ ਦੀ ਪੌਲ ਨੇ ਡਰ ਹੀ ਦੂਰ ਕਰਨਾ, ਹੋਰ ਉਹਨੇ ਕੋਈ ਮਿੱਠਾ ਪਾਣੀ ਪਤਾਸਿਆਂ 'ਚ ਪਾ ਕੇ ਤੇ ਕੋਈ ਤੁਹਾਡੀ ਭੁੱਖ ਪਿਆਸ ਬੁਝਾਉਣ ਨੂੰ ਤੇ ਰੱਖਿਆ ਨਹੀਂ ਉਹਨਾਂ ਨੇ।
ਕਈ ਕਹਿੰਦੇ ਵੀ ਸਾਡੇ ਕੋਲ ਰਹਿਤ ਨਹੀਂ ਰੱਖੀ ਜਾਣੀ। ਮੈਂ ਅੱਗੇ ਵੀ ਇੱਕ ਦਿਨ ਬੋਲਿਆ ਸੀ ਵੀ ਜਦੋਂ ਸੌਂ ਜਾਂਦੇ ਜੋ ਤੁਹਾਨੂੰ ਸਾਹ ਕੌਣ ਦਵਾਉਂਦਾ? ਪਰਮਾਤਮਾ ਹੀ ਦਵਾਉਣ ਵਾਲਾ ਸਾਹ, ਨਹੀਂ ਤੇ ਬੰਦੇ ਨੂੰ ਪਤਾ ਥੋੜ੍ਹੀ ਹੁੰਦਾ ਮੈਂ ਸਾਹ ਲੈ ਰਿਹਾ ਕਿ ਨਹੀਂ ਲੈ ਰਿਹਾ। ਨਾ ਆਊ ਤੇ ਫੇਰ ਕੀ ਕਰ ਲਓਗੇ? ਤੇ ਜਿਹੜਾ ਸਾਹ ਦਵਾਉਂਦਾ, ਜਿਹੜਾ ਮਾਂ ਦੇ ਪੇਟ 'ਚ ਨੌ ਮਹੀਨੇ ਰੱਖ ਕੇ ਉੱਥੇ ਬੱਚਾ ਪਾਲ ਉਹਦਾ ਪੋਸ਼ਣ ਕਰਦਾ, ਉਹ ਤੁਹਾਡੇ ਕੋਲ ਰਹਿਤ ਨਾ ਰਖਾਊਗਾ? ਜਿੰਨਾ ਚਿਰ ਆਪਣੇ ਮਨ 'ਚ ਵਿਕਾਰ ਨੇ, ਜਿੰਨਾ ਚਿਰ ਆਪਣੇ ਮਨ ਦੇ ਵਿੱਚ ਮੈਲ ਹੈ, ਜਿੰਨਾ ਚਿਰ ਆਪਣੇ ਮਨ 'ਚ ਗੁਰੂ ਪ੍ਰਤੀ ਪ੍ਰੇਮ ਨਹੀਂ, ਓਨਾ ਚਿਰ ਸਾਡੇ ਕੋਲ ਬਹਾਨੇ ਲੱਭ ਹੀ ਜਾਣੇ। ਅਮਲੀ ਨਸ਼ਾ ਕਰਨ ਦਾ ਕੋਈ ਨਾ ਕੋਈ ਬਹਾਨਾ ਲੱਭ ਲੈਂਦਾ, ਸ਼ਰਾਬੀ ਸ਼ਰਾਬ ਪੀਣ ਦਾ ਬਹਾਨਾ ਲੱਭ ਲੈਂਦਾ, ਚੋਰ ਚੋਰੀ ਕਰਨ ਦਾ ਬਹਾਨਾ ਲੱਭ ਲੈਂਦਾ। ਤੇ ਜਿਹੜਾ ਵਿਕਾਰੀ ਮਨੁੱਖ ਹੈ ਮੇਰੇ ਵਰਗਾ, ਉਹਨੇ ਵਿਕਾਰਾਂ ਦੀ ਪੂਰਤੀ ਨੂੰ ਕੋਈ ਨਾ ਕੋਈ ਬਹਾਨਾ ਲੱਭ ਹੀ ਲੈਣਾ ਹੈ। ਇੱਕ ਸੋ ਅੱਜ ਮੈਨੂੰ ਖੁਸ਼ੀ ਬਹੁਤ ਹੈ ਵੀ ਮੈਂ ਪੰਜਾਬ ਤੋਂ ਬਾਹਰ ਪਹਿਲੀ ਵਾਰ ਆਇਆ ਤੇ ਬਹੁਤ ਚੜ੍ਹਦੀ ਕਲਾ ਵਾਲਾ ਮਾਹੌਲ ਹੈ। ਪਰ ਇਹ ਚੜ੍ਹਦੀ ਕਲਾ ਬਰਕਰਾਰ ਕਿਵੇਂ ਰੱਖਣੀ ਹੈ ਤੁਸੀਂ? ਦੇਖੋ, ਸਾਡੀ ਪੈਰਾਂ ਦੀ ਚੁੱਕੀ ਆ ਮਿੱਟੀ ਕਿਸੇ ਨੇ ਪੰਜਾਬ ਵਾਲਿਆਂ ਦੀ, ਮਾਝੇ ਵਾਲਿਆਂ ਦੀ ਖਾਸ ਕਰਕੇ। ਅਸੀਂ ਹਕੂਮਤ ਨਾਲ ਪੰਗੇ ਲੈਂਦੇ ਰਹਿਣਾ। ਇਹ ਨਾ ਸਾਡੇ ਤੇ ਗਿਲਾ ਕਰਿਓ ਵੀ ਭਾਈ ਪੰਗੇ ਤੁਸੀਂ ਲੈਂਦੇ ਜੋ ਕੁੱਟ ਸਾਨੂੰ ਪੈਣ ਡਈ ਹੈ। ਹੈ ਤੁਸੀਂ ਵੀ ਸਾਡੇ ਜੋ, ਅਸੀਂ ਵੀ ਤੁਹਾਡੇ ਹੀ ਹਾਂ। ਇੱਕ ਭਰਾ ਕਿਸੇ ਨਾਲ ਲੜ ਪਵੇ, ਦੂਜੇ ਨੂੰ ਕੁੱਟ ਪਵੇ ਤੇ ਕੋਈ ਬੜੀ ਗੁੱਸਾ ਕਰਨ ਵਾਲੀ ਗੱਲ ਨਹੀਂ ਹੈਗੀ। ਅਸੀਂ ਲੜਦੇ ਰਹਿਣਾ, ਤਿਆਰੀ ਤੁਸੀਂ ਆਪਣੀ ਰੱਖੋ ਪੂਰੀ। ਤਿਆਰੀ ਇਸ ਪ੍ਰਕਾਰ ਰੱਖਣੀ ਹੈ ਵੀ ਖੰਡੇ ਬਾਟੇ ਦੀ ਪੌਲ ਛਕ ਕੇ ਤਿਆਰ ਬਰ ਤਿਆਰ ਰਹਿਣਾ। ਜਿਵੇਂ ਇੱਕ ਫੌਜ ਤਿਆਰ ਬਰ ਤਿਆਰ ਰਹਿੰਦੀ, ਜੰਗ ਲੜੇ ਨਾ ਲੜੇ। ਕਿਸੇ ਤੇ ਚੜ੍ਹਾਈ ਨਹੀਂ ਕਰਨੀ, ਕਿਸੇ ਤੇ ਵਾਧਾ ਨਹੀਂ ਕਰਨਾ, ਕਿਸੇ ਗਰੀਬ ਨੂੰ ਨਹੀਂ ਕੁੱਟਣਾ। ਪਰ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦੀ ਗੱਲ ਆ ਜਾਂਦੀ ਹੈ, ਕੋਈ ਮਾੜੀ ਨਿਗਾਹ ਨਾਲ ਵਹਿੰਦਾ, ਕੋਈ ਮੰਦਾ ਬੋਲਦਾ ਸ਼ਹੀਦਾਂ ਨੂੰ, ਕੋਈ ਸਿੱਖ ਧੀ ਭੈਣ ਦੀ ਬੇਪਤੀ ਕਰਦਾ, ਜਿਵੇਂ ਕੱਲ੍ਹ ਘਟਨਾ ਵਾਪਰੀ ਹੈ, ਉੱਥੇ ਨਾ ਤੇ ਕਾਨੂੰਨ ਦਾ ਲਿਹਾਜ਼ ਕਰਨਾ, ਕਿਉਂਕਿ ਜੇ ਕਾਨੂੰਨ ਇੰਨਾ ਚੰਗਾ ਹੁੰਦਾ ਤੇ ਹੁਣ ਨੂੰ ਸਾਰਾ ਕੁਝ ਕਰ ਲੈਂਦਾ ਉਹ। ਉਹਨਾਂ ਕੁਝ ਨਹੀਂ ਕਰਨਾ। ਜਿਹੜੇ ਤਾਂ ਜਿਨ੍ਹਾਂ ਦੇ ਵੋਟਰ ਲਿਸਟਾਂ ਵੰਡ ਵੰਡ ਕੇ ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕਰਾਈ, ਉਹਨਾਂ ਕੋਲ ਬਹੁਤੀ ਆਸ ਨਾ ਰੱਖੋ ਕੋਈ ਵੀ। ਸੋ ਅਸੀਂ ਜਿਹੜੀ ਮੈਂ ਅੱਗੇ ਗੱਲ ਕੀਤੀ ਵੀ ਸਾਡੀ ਤੇ ਇੱਕ ਮੈਨੂੰ ਨਾ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਸਥਾਨ ਬਣ ਰਿਹਾ ਸੀ ਨਾ, ਤੇ ਉੱਥੇ ਸਾਰੀਆਂ ਸੰਪਰਦਾਵਾਂ ਨੂੰ ਮਾਝੇ ਵੱਲ ਕਿਹਾ ਗਿਆ ਵੀ ਤੁਸੀਂ ਇੱਟਾਂ ਲੈ ਕੇ ਸੇਵਾ ਕਰਕੇ ਪਹੁੰਚੋ ਵੀ ਉੱਥੇ ਸਥਾਨ ਬਣਾਉਣਾ ਹੈ। ਤੇ ਮਾਲਵੇ ਦੇ ਲੋਕ ਪਹਿਲਾਂ ਥੋੜ੍ਹੇ ਖੁਸ਼ਕ ਸੀ, ਹੁਣ ਚਲੋ ਧਰਮੀ ਹੋ ਗਏ ਆ। ਤੇ ਮਾਝੇ ਵਾਲਿਆਂ ਨੇ ਵਹੀਰਾਂ ਕੱਤ ਲਈਆਂ, ਟਰਾਲੀਆਂ ਭਰ ਕੇ ਇੱਟਾਂ ਦੀਆਂ ਲੈ ਗਏ ਉੱਥੇ। ਉੱਥੇ ਕੋਈ ਬਜ਼ੁਰਗ ਟੱਕਰ ਗਿਆ, ਉਹ ਕਹਿੰਦਾ ਵੀ ਕਿੱਥੇ ਚੱਲੇ? ਉਹਨੂੰ ਰਾਹ ਪੁੱਛਿਆ ਵੀ ਰੋਡੇ ਪਿੰਡ ਦਾ ਰਾਹ ਦੱਸੋ। ਉਹ ਕਹਿੰਦਾ ਵੀ ਅਸੀਂ ਤੇ ਚੱਲੇ ਹਾਂ ਮਤਲਬ ਰੋਡੇ ਇੱਟਾਂ ਛੱਡਣ। ਉਹਨੇ ਗਾਲ ਕੱਢੀ ਮਾਝੇ ਵਾਲਿਆਂ ਨੂੰ ਵੀ ਸਾਰਾ ਮਾਝਾ ਮਰਾ ਲਿਆ, ਅਜੇ ਵੀ ਇੱਟਾਂ ਚੁੱਕੀ ਫਿਰਦੇ ਜੋ ਤੁਸੀਂ। ਸੋ ਇਸ ਕਰਕੇ ਜਿੱਥੇ ਐਡਾ ਸੰਘਰਸ਼ ਹੋਇਆ ਹੋਵੇ, ਇੱਕ ਫਰਕ ਤੁਹਾਨੂੰ ਮੈਂ ਦੱਸਦਾ ਚੜ੍ਹਦੀ ਕਲਾ ਦਾ। ਮਾਲਵੇ ਦੇ ਵਿੱਚ ਸੰਘਰਸ਼ ਬਹੁਤ ਘੱਟ ਹੋਇਆ, ਖਾੜਕੂ। ਮਾਝੇ 'ਚ ਬਹੁਤ ਹੋਇਆ, ਪਿੰਡਾਂ ਦੇ ਪਿੰਡ ਉਜੜ ਗਏ, ਜੰਜਾਂ ਨਹੀਂ ਚੜ੍ਹੀਆਂ। ਮਾਲਵੇ 'ਚ ਕਿਸਾਨ ਯੂਨੀਅਨਾਂ ਜਿਹੜੀਆਂ ਹਰ ਗੱਲ 'ਤੇ ਧਰਨਾ ਲਾ ਕੇ ਬਹਿ ਜਾਂਦੀਆਂ, ਮਾਝੇ 'ਚ ਬਹੁਤ ਘੱਟ ਆ। ਮਾਝੇ ਦੇ ਵਿੱਚ ਅਸੀਂ ਕਦੀ ਨਹੀਂ ਸੁਣਿਆ ਵੀ ਸਾਡੇ ਲਾਗੇ ਕਿਸੇ ਕਿਸਾਨ ਨੇ ਖੁਦਕੁਸ਼ੀ ਕਰ ਲਈ ਹੋਵੇ। ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਜਿੱਥੇ ਕੌਮਾਂ ਸੰਘਰਸ਼ ਲੜ ਕੇ ਲਹੂ ਡੋਲਦੀਆਂ, ਉਹ ਧਰਤੀ ਬੜੀ ਸੁਲੱਖਣੀ ਹੋ ਜਾਂਦੀ। ਸੋ ਸੰਘਰਸ਼ੋਂ ਕਦੇ ਨਹੀਂ ਡਰਨਾ ਚਾਹੀਦਾ। ਤੇ ਮੌਤ ਦਾ ਭੈ ਤੇ ਮਹਾਰਾਜ ਕੀ ਕਹਿੰਦੇ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨਕਾ ਤੋ ਆਓ ਹਮਾਰੇ ਪਾਸ। ਤੇ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਪਹਿਲਾਂ ਗੱਲ ਹੀ ਇਹ ਕਰੇ, ਮੈਨੂੰ ਕਹਿੰਦੇ ਵੀ ਸੀਸ ਮੰਗ ਲੈ, ਸੀਸ ਮੰਗ ਲੈ, ਇਹਨਾਂ ਨੇ ਕਰ ਦਿੱਤੀ ਗੱਲ ਸਾਫ਼। ਸੀਸ ਮੰਗੇ ਕਿੰਨੇ ਆ? ਗੁਰੂ ਨਾਨਕ ਪਾਤਸ਼ਾਹ ਨੇ ਮੰਗੇ। ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ? ਜਿਉਂ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਤੇ ਜੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਜੇ ਪ੍ਰੇਮ ਦੀ ਖੇਡ ਖੇਡਣੀ ਹੈ ਤੇ ਮੇਰੀ ਗਲੀ ਦੇ ਵਿੱਚ ਆਉਣਾ ਹੈ ਤੇ ਸੀਸ ਤਲੀ ਤੇ ਧਰ ਕੇ ਆਓ, ਤੇ ਕਰ ਦਿਓ ਜਿਹੜਾ ਪਰਚਾ ਕਰਨਾ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ। ਮੈਂ ਤੇ ਕੋਈ ਆਪਣੇ ਵੱਲੋਂ ਗੱਲ ਨਹੀਂ ਕੀਤੀ, ਮੇਰੇ ਤੇ ਵੀ ਕਰ ਦਿਓ ਜਿਹੜਾ ਕਰਨਾ। ਸਵਾਲ ਇਹ ਹੈ ਵੀ ਜੇ ਸਿੱਖਾਂ ਨੂੰ ਅੰਮ੍ਰਿਤ ਛਕਾਉਣ ਦੀ ਗੱਲ ਕਰੀਏ ਤੇ ਸਾਡੀਆਂ ਇਨਕੁਆਇਰੀਆਂ ਖੁੱਲ੍ਹ ਜਾਂਦੀਆਂ, ਕੋਈ ਗੁਰੂ ਸਾਹਿਬ ਦੀ ਬੇਅਦਬੀ ਕਰ ਜੇ, ਹਜ਼ਾਰਾਂ ਸਿੱਖ ਧੀਆਂ ਭੈਣਾਂ ਦੀ ਬੇਪਤੀ ਕਰ ਜੇ, ਕੋਈ ਇਨਕੁਆਇਰੀ ਨਹੀਂ ਖੁੱਲ੍ਹਦੀ। ਉਦੋਂ ਕੋਰਟ, ਕਾਨੂੰਨ, ਕਾਇਦਾ ਸਭ ਅੰਨ੍ਹਾ ਹੋ ਜਾਂਦਾ ਸਿੱਖਾਂ ਵਾਸਤੇ। ਸੋ ਤੁਸੀਂ ਇਹ ਸਮਝ ਲਿਆ ਨਾ ਵੀ ਕਿਉਂ ਚੀਕਾਂ ਵੱਜਦੀਆਂ ਹਕੂਮਤ ਦੀਆਂ। ਜੇ ਮੂੰਹ 'ਚ ਪਾ ਕੇ ਤਮਾਕੂ, ਕੇਸ ਕਤਲ ਕਰਾ ਕੇ ਤੇ ਗਲੀਆਂ 'ਚ ਅਵਾਰਾਗਰਦੀ ਕਰਨੀ ਹੈ, ਫਿਰ ਹਕੂਮਤ ਠੀਕ ਹੈ। ਜਿੱਦਣ ਬਾਣਾ ਬਾਣੀ ਦੇ ਧਾਰਨੀ ਬਣਨ ਦੀ ਤਿਆਰੀ ਕਰ ਲਈ, ਉਦਣ ਹਕੂਮਤ ਦੀਆਂ ਚੀਕਾਂ ਵੱਜਦੀਆਂ, ਉਦਣ ਇਨਕੁਆਇਰੀਆਂ ਖੁੱਲ੍ਹਦੀਆਂ। ਤੇ ਤੁਸੀਂ ਹਕੂਮਤ ਦੀਆਂ ਚੀਕਾਂ ਮਰਾਉਣ ਤੋਂ ਕਿਉਂ ਪਿੱਛੇ ਰਹਿਣਾ? ਤੀਹ ਤਰੀਕ ਨੂੰ ਮੇਰੇ ਖਿਆਲ ਨਾਲ ਐਤਵਾਰ ਬਣਦਾ ਅਕਾਲ ਤਖਤ ਸਾਹਿਬ 'ਤੇ ਇਸ ਵਾਰ ਜਥੇ ਦਾ ਕਰਨਾ ਆਪਾਂ ਅੰਮ੍ਰਿਤ ਛਕਾਉਣ, ਸੰਚਾਰ ਕਰਾਉਣ ਦਾ। ਮਹਾਰਾਜ ਨੇ ਸੇਵਾ ਲੈਣੀ ਹੈ। ਤੇ ਮੇਰੀ ਇਹ ਬੇਨਤੀ ਹੈ ਵੀ ਜਿੰਨੇ ਇੱਥੇ ਨੌਜਵਾਨ ਬੈਠੇ ਆ, ਜਿਨ੍ਹਾਂ ਰੁਮਾਲ ਬੰਨੇ ਆ ਸਿਰਾਂ 'ਤੇ, ਜਿਨ੍ਹਾਂ ਨੇ ਦਾੜ੍ਹੀਆਂ ਕੁਤਰੀਆਂ ਨੇ, ਜਿਨ੍ਹਾਂ ਭੈਣਾਂ ਬੀਬੀਆਂ ਨੇ ਅਜੇ ਤਿਆਰੀ ਨਹੀਂ ਕੀਤੀ, ਦਸ ਪੰਦਰਾਂ ਦਿਨ ਹੈਗੇ, ਤਿਆਰੀ ਕਰ ਲਓ। ਤੇ ਜਥਾ ਇੱਥੋਂ ਆਉਣਾ ਚਾਹੀਦਾ, ਹੁਣ ਅਸੀਂ ਆਏ ਹਾਂ, ਫਿਰ ਤੁਸੀਂ ਆਉਣਾ ਤੀਹ ਤਰੀਕ ਨੂੰ ਉੱਥੇ। ਉੱਥੇ ਪਹੁੰਚ ਕੇ ਬਾਕੀ ਸਿੰਘਾਂ ਦੇ ਨਾਲ ਅੰਮ੍ਰਿਤ ਛਕਣਾ, ਖੰਡੇ ਬਾਟੇ ਦੀ ਪੌਲ ਲੈਣੀ ਹੈ ਤੇ ਤਿਆਰ ਬਰ ਤਿਆਰ ਹੋ ਕੇ ਇਸ ਹਕੂਮਤ ਦੇ ਜ਼ੁਲਮ ਦਾ ਟਾਕਰਾ ਕਰਨ ਦੀ ਜਿਹੜੀ ਆ ਉਹ ਮਹਾਰਾਜ ਨੇ ਆਪਾਂ ਨੂੰ ਬਲ ਬਖਸ਼ਣਾ ਹੈ ਜਦੋਂ ਤਿਆਰ ਬਰ ਤਿਆਰ ਹੋਏ। ਮੇਰਾ ਵਿਰੋਧ ਕੋਈ ਕਰੀ ਜਾਵੇ, ਕੋਈ ਏਡੀ ਪਰਵਾਹ ਕਰਨ ਦੀ ਲੋੜ ਨਹੀਂ। ਜੇ ਇੱਕ ਸੌ ਤੀਹ ਕਰੋੜ ਲੋਕ ਸਾਡੀ ਹੋਂਦ ਹਸਤੀ ਨੂੰ ਨਹੀਂ ਮੰਨਦੇ, ਉਹ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਕਹਿੰਦੇ ਆ, ਤੇ ਮੈਂ ਕਿਹੜੇ ਖੇਤ ਦੀ ਮੂਲੀ ਹਾਂ, ਮੇਰਾ ਵਿਰੋਧ ਕਰਨਾ ਹੀ ਉਹਨਾਂ ਨੇ। ਤੇ ਜੇ ਉਹਨਾਂ ਦੇ ਨਾਲ ਰਲ ਕੇ ਕੋਈ ਸਿੱਖ ਜਿਨ੍ਹਾਂ ਦੇ ਅੰਦਰ ਗੁਲਾਮੀ ਘਰ ਕਰ ਗਈ ਹੈ ਉਹ ਵੀ ਕਰੀ ਜਾਂਦੇ ਆ, ਤਾਂ ਉਹਨਾਂ ਦੀ ਵੀ ਸਮਝੋ ਵੀ ਸੇਵਾ ਹੀ ਲੱਗੀ। ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ, ਆਪਾਂ ਆਪਣਾ ਕੰਮ ਕਰਨਾ ਹੈ। ਕੰਮ ਕੀ ਹੈ ਵੀ ਨਸ਼ਾ ਨਹੀਂ ਕਰਨਾ ਬਿਲਕੁਲ ਵੀ, ਨਸ਼ਾ ਜੇ ਕਰਨ ਦੀ ਲੋੜ ਪੈ ਗਈ ਆ, ਮਰਨਾ ਹੀ ਆ ਨਸ਼ਾ ਕਰਕੇ, ਤੇ ਕੋਈ ਨਹੀਂ ਫਿਰ ਮਤਲਬ ਕੋਈ ਕੌਮ ਦੁਖੀ ਸੋਧ ਕੇ ਮਰ ਜਾਓ। ਘੱਟੋ ਘੱਟ ਕੋਈ ਤੁਹਾਡੀ ਬਰਸੀ ਮਨਾ ਲੇ, ਕੋਈ ਚੇਤਾ ਰੱਖ ਲੇ ਵੀ ਫਲਾਣਾ ਮਰਿਆ ਸੀ। ਕੋਈ ਮਾਂ ਹੀ ਮਿਹਣਾ ਮਾਰਦੇ ਕੌਮ ਨੂੰ ਵੀ ਸਾਡਾ ਪੁੱਤ ਕੌਮ ਲਈ ਸ਼ਹੀਦ ਹੋਇਆ, ਤੁਸੀਂ ਕੀ ਕੀਤਾ? ਹੁਣ ਜਿਹਦਾ ਪੁੱਤ ਚਿੱਟੇ ਨਾਲ ਮਰ ਜਾਂਦਾ, ਉਹ ਕਹਿ ਸਕਦੀ ਕਿਸੇ ਨੂੰ ਮੇਰਾ ਪੁੱਤ ਚਿੱਟੇ ਨਾਲ ਮਰਿਆ, ਤੁਸੀਂ ਕੀ ਕੀਤਾ? ਕੋਠਿਆਂ ਜਿੱਡੇ ਨੌਜਵਾਨ ਸੀ ਜਿਹੜੇ ਚਿੱਟੇ ਨਾਲ ਮਾਰੇ ਗਏ। ਸੋ ਆਪਾਂ ਮੁੜੀਏ, ਸਤਿਗੁਰ ਸੱਚੇ ਪਾਤਸ਼ਾਹ ਵੱਲ ਮੁੜੀਏ। ਜੇ ਨਾ ਮੁੜੇ ਤੇ ਬਹੁਤ ਦੇਰ ਹੋ ਜਾਣੀ ਹੈ। ਇਸ ਭੁਲੇਖੇ 'ਚ ਨਾ ਰਹੋ ਵੀ ਗੁਰੂ ਨੂੰ ਸਾਡੀ ਬੜੀ ਲੋੜ ਹੈ। ਗੁਰੂ ਦਾ ਖਾਲਸੇ ਨਾਲ ਪ੍ਰੇਮ ਬਹੁਤ ਹੈ, ਸਭ ਤੋਂ ਉੱਚਾ। ਜਦੋਂ ਮਹਾਰਾਜ ਨੇ ਚਾਰ ਪੁੱਤਰ ਕੁਰਬਾਨ ਕੀਤੇ ਤੇ ਕਿਹਾ ਇਨ ਪੁੱਤਰਨ ਕੇ ਅਸੀਸ ਪਰਵਾਰ ਦੀਏ ਸੁਧ ਚਾਰ, ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਉਹਨਾਂ ਨੂੰ ਆਪਣੇ ਪੁੱਤਰਾਂ ਨੂੰ ਖਾਲਸਾ ਪਿਆਰਾ ਹੈ, ਪਰ ਰਹਿਤ ਤੋਂ ਪਿਆਰਾ ਨਹੀਂ ਹੈਗਾ ਖਾਲਸਾ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। ਤੇ ਜੇ ਰਹਿਤ ਪਿਆਰੀ ਹੈ ਤੇ ਜਿਹਨੂੰ ਅਸੀਂ ਪਿਆਰ ਕਰਦੇ, ਜੇ ਉਹਨੂੰ ਰਹਿਤ ਪਿਆਰੀ ਹੈ ਤੇ ਰਹਿਤ ਕਿਉਂ ਨਹੀਂ ਰੱਖਣੀ ਅਸੀਂ? ਗਰਮ ਗੱਲਾਂ ਤੱਤੀਆਂ ਗੱਲਾਂ ਹੋਰ ਕਰ ਲਾਂਗੇ, ਉਹ ਉਹ ਨਹੀਂ ਮਸਲਾ ਹੈਗਾ। ਪਰ ਜਿਹੜੇ ਕੰਮ ਤੋਂ ਹਕੂਮਤ ਸਾਨੂੰ ਰੋਕਦੀ ਹੈ ਵੀ ਅਸੀਂ ਆਪਣੇ ਪਿਓ ਦਾਦਿਆਂ ਵਰਗੇ ਨਾ ਬਣੀਏ, ਅਸੀਂ ਗੁਰੂ ਦੇ ਨਕਸ਼ੇ ਕਦਮਾਂ 'ਤੇ ਨਾ ਚੱਲੀਏ, ਅਸੀਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗਿਆਂ ਨਾ ਬਣੀਏ, ਚੀਕਾਂ ਮਾਰਦੇ ਨੇ ਵੀ ਫਲਾਣਿਆਂ ਦੀ ਨਕਲ ਕਰ ਲਈ ਜੀ, ਫਲਾਣਿਆਂ ਦੀ ਨਕਲ ਕਰ ਲਈ। ਪਹਿਲੀ ਗੱਲ ਤੇ ਉਹਨਾਂ ਦੀ ਨਕਲ ਕਰਨ ਦਾ ਖਿਆਲ ਮਨ 'ਚ ਨਹੀਂ ਆਉਂਦਾ ਕਦੇ ਵੀ, ਪਰ ਉਹਨਾਂ ਦੇ ਪੂਰਨਿਆਂ 'ਤੇ ਚੱਲਣ ਦਾ ਖਿਆਲ ਹਰ ਸਿੱਖ ਦੇ ਮਨ 'ਚ ਆਉਣਾ ਚਾਹੀਦਾ। ਇਹ ਰੌਲਾ ਤੇ ਐਂ ਪਾ ਰਿਹਾ ਵੀ ਕਿੱਦਾਂ ਕਿਸੇ ਮੁਜਰੇ ਕਰਨ ਵਾਲੇ ਦੀ ਨਕਲ ਕਰਨ ਦੀ ਗੱਲ ਕੀਤੀ ਹੋਵੇ ਕਿਸੇ ਨੇ। ਇੱਕ ਗੁਰਸਿੱਖ ਜਿਹਨੂੰ ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਦਰਜਾ ਪ੍ਰਾਪਤ ਹੈ, ਉਹਦੇ ਨਕਸ਼ੇ ਕਦਮਾਂ 'ਤੇ ਚੱਲ ਰਹੇ ਹਾਂ ਅਸੀਂ, ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੇ ਬਰਾਬਰ ਤੇ ਹੋ ਹੀ ਨਹੀਂ ਸਕਦੇ, ਚਰਨਾਂ ਦੀ ਧੂੜ ਬਣਨ ਦੀ ਕੋਸ਼ਿਸ਼ ਕਰਨ ਡਏ ਹਾਂ। ਤੇ ਐਡੀ ਆਖਰ ਕੀ ਆ ਗਈ ਸੀ ਜਿਹੜਾ ਲੈ ਕੇ ਪੰਜਾਬ ਤੋਂ ਦੇਸ਼ ਦਾ ਇੰਟਰਨੈਸ਼ਨਲ ਮੀਡੀਆ ਇਹ ਰੌਲਾ ਪਾ ਭਿੰਡਰਾਂ ਵਾਲੇ ਆਹ ਕਰ ਦਿੱਤਾ ਜੀ, ਉਹ ਕਰ ਦਿੱਤਾ। ਸੋ ਇਸ ਕਰਕੇ ਇੰਨੀਆਂ ਕੁ ਜਿਹੜੀਆਂ ਗੱਲਾਂ ਕਰਨੀਆਂ ਸੀ ਮੈਂ ਕੀਤੀਆਂ, ਪਰ ਮੈਨੂੰ ਉਮੀਦ ਹੈ ਵੀ ਤੁਸੀਂ ਜਿਹੜੀ ਚੜ੍ਹਦੀ ਕਲਾ ਨਾਲ ਸਵਾਗਤ ਕੀਤਾ ਉਸੇ ਚੜ੍ਹਦੀ ਕਲਾ ਨੂੰ ਕਾਇਮ ਰੱਖਣਾ ਹੈ, ਇਤਫਾਕ ਇੰਨਾ ਰੱਖਣਾ ਇੱਥੇ ਪੰਜਾਬ ਤੋਂ ਬਾਹਰ ਬੈਠੇ ਜੋ ਅਸੀਂ ਲੜ ਲੁੜ ਕੇ ਮਰਜ਼ੀ ਆਪਸ 'ਚ ਕੋਈ ਗੱਲ ਨਹੀਂ, ਜਿਹੜੀ ਫਰਕ ਨਹੀਂ ਪੈਂਦਾ। ਤੁਸੀਂ ਇੱਥੇ ਪੰਜਾਬ ਤੋਂ ਬਾਹਰ ਬੈਠੇ ਜੋ, ਪੰਜਾਬ ਤੋਂ ਬਾਹਰ ਬੈਠਿਆਂ ਤੁਹਾਡਾ ਫਰਜ਼ ਹੈ ਸਿੱਖ ਦੇ ਹੱਕ 'ਚ ਖੜ੍ਹਨਾ, ਭਾਵੇਂ ਤੈਨੂੰ ਕਿਤੇ ਲੱਗੇ ਵੀ ਸਿੱਖ ਦੀ ਗਲਤੀ ਹੈ, ਬਾਅਦ 'ਚ ਬੈਠ ਕੇ ਸਮਝਾ ਦਿਓ ਉਹਨੂੰ, ਪਰ ਮੌਕੇ 'ਤੇ ਕੋਈ ਉਹਦੀ ਪੱਗ ਨੂੰ ਹੱਥ ਪਾ ਕੇ ਬੈਠਾ ਹੋਵੇ ਤੇ ਤੁਸੀਂ ਉਹਦਾ ਕਸੂਰ ਕੱਢਣ ਤੁਰ ਪਓ, ਇਹ ਕੰਮ ਨਹੀਂ ਕਰਨਾ ਕਦੇ ਵੀ। ਹਰ ਸਿੱਖ ਧੀ ਭੈਣ ਨੂੰ ਆਪਣੀ ਧੀ ਭੈਣ ਜਾਣਨਾ। ਸੋ ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦਾ ਜਾਚਕ ਹਾਂ ਜੀ। ਜੇ ਕੋਈ ਅੱਖਰ ਵਾਧਾ ਘਾਟਾ ਵੱਧ ਬੋਲਿਆ ਗਿਆ ਹੋਵੇ ਉਹਦੇ ਲਈ ਖਿਮਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਟਿਮ ਟਿੰਮਾ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਸੱਦਿਆ। ਸ੍ਰੀ ਚਲੋ ਜਕਾਰੇ ਆਪਾਂ ਲਾ ਲਏ ਆ ਪੰਜ ਸੱਤ, ਤੇ ਹੁਣ ਜਕਾਰੇ ਲਾ ਕੇ ਇਹ ਨਾ ਹੋਵੇ ਵੀ ਜਦੋਂ ਸ਼ਹੀਦੀ ਸ਼ਹੂਦੀ ਦੇਣ ਦਾ ਟਾਈਮ ਆਵੇ ਉਦੋਂ ਦੀ ਖਿਸਕ ਝੋਲੀ ਕੋਈ ਇੱਧਰ ਨੂੰ ਕੰਧ ਟੱਪ ਜੇ, ਕੋਈ ਉੱਧਰ ਨੂੰ ਟੱਪ ਜੇ। ਮੈਨੂੰ ਸ਼ਕਲਾਂ ਚੇਤਾ ਰਹਿੰਦੀਆਂ, ਮੈਂ ਫੜ ਫੜ ਲਿਆਊਂ ਬਾਅਦ 'ਚ ਜੇ ਰਹਿ ਗਿਆ ਤੇ। ਸੋ ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦਾ ਜਾਚਕ ਹਾਂ। ਪ੍ਰਬੰਧਕ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇੱਕ ਦੁਬਿਧਾ ਹੋ ਗਈ ਸੀ ਵੀ ਅਸੀਂ ਆਉਣਾ ਨਹੀਂ, ਉਹਦੇ ਲਈ ਖਿਮਾ ਚਾਹੁੰਦੇ ਜੇ ਕਿ ਸੰਗਤ ਦਾ ਦਿਲ ਦੁਖਿਆ ਹੋਵੇ। ਤੁਹਾਡੇ ਚਰਨਾਂ 'ਚ ਹਮੇਸ਼ਾ ਹਾਜ਼ਰ ਹਾਂ, ਜਦੋਂ ਬੁਲਾਓਗੇ ਆ ਜਾਂਗੇ। ਤੇ ਇੰਨੀਆਂ ਕੁ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਟਿਕਾ ਬਣਾਓ ਬੀਬੀਓ, ਦੋ ਮਿੰਟ ਬੈਠ ਜਿਓ।